ਚੀਜ਼ ਦਾ ਆਪਾਂ ਵੀ ਨਹੀਂ ਆਉਂਦੇ ਸੀ 2-3 ਮਹੀਨੇ ਪਹਿਲਾਂ, ਕਿਉਂਕਿ ਮੈਂ ਚਲੋ ਖੁਦ ਪਲੇਅਰ ਰਿਹਾ ਵਾਂ, ਆਪਾਂ ਖੇਡਦੇ ਸੀਗੇ ਨੋ ਡਾਊਟ, ਉਹ ਟਾਈਮ ਦੇ ਵਿੱਚ ਜਾਂਦੇ ਸੀਗੇ। ਉਦੋਂ ਬਾਅਦ ਚ ਕੰਮ ਕਾਰਾਂ 'ਚ ਹੋ ਗਏ। ਹੁਣ ਇਹੋ ਜਿਹੀ ਚੀਜ਼ ਲੱਗੀ ਪਈ ਆ ਵੀ 5:30 ਹੁੰਦੇ ਆ, 6 ਵੱਜਦੇ ਆ, ਆਪਦੇ ਅੰਦਰੋਂ ਨਾ ਵੀ ਇਹੋ ਜਿਹਾ ਜਨੂੰਨ ਜਿਹਾ ਹੁੰਦਾ ਵੀ ਯਾਰ ਗਰਾਊਂਡ ਚੱਲੀਏ। ਜੇ ਜਵਾਕਾਂ ਨੂੰ ਇਹ ਚੀਜ਼ ਲੱਗੂਗੀ ਬਾਈ, ਉਹ ਦੂਜੇ ਪਾਸੇ ਧਿਆਨ ਨਹੀਂ ਲਾਉਣਗੇ। ਗੱਲ ਸਾਰੀ ਨਸ਼ਾ ਬਾਈ, ਕੋਈ ਕਿਸੇ ਨੂੰ ਨਹੀਂ ਲਾਉਂਦਾ ਹੁੰਦਾ, ਸਾਰੇ ਆਪ ਹੀ ਲੱਗਦੇ ਆ ਬਾਈ। ਆਪ ਦਾ ਦਿਮਾਗ ਬੰਦੇ ਦਾ ਹੁੰਦਾ ਵਾ, ਜਿਹਦਾ ਜੀ ਕਰਦਾ ਕੌਣ ਕਿਸੇ ਦੇ ਮੂੰਹ 'ਚ ਪਾ ਦਿੰਦਾ ਵਾ। ਸਾਡੇ ਨਹੀਂ ਬਾਈ ਕਰਤਾ ਕਿਸੇ ਨੇ, ਆਪਾਂ ਕਿਉਂ ਇਹ ਚੀਜ਼ ਪਾਸੇ ਆਏ ਹੋਏ ਆ? ਆਪਾਂ ਨੂੰ ਵੀ ਪਤਾ ਵਾ ਵੀ ਯਾਰ ਆਪਾਂ ਆਪਦੇ ਜ਼ਿੰਦਗੀ ਸਹੀ ਰੱਖਾਂਗੇ, ਆਪਣੇ ਘਰ ਦੇ ਉਸ ਹਿਸਾਬ ਨਾਲ ਰਹੇ ਨੇ। ਇਹ ਜਵਾਕਾਂ ਨੂੰ ਆਪਾਂ ਇਹੀ ਚੀਜ਼ ਸਿਖਾਉਂਦੇ ਆ ਬਾਈ। ਅੱਧੇ ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ, ਜਵਾਕ ਵਿੱਚੋਂ ਗਲਤ ਰਾਹ ਤੇ ਵੀ ਸੀਗੇ, ਸਿੱਧੇ ਰਾਹ ਤੇ ਆ ਗਏ ਬਾਈ। ਬੜੀ ਖੁਸ਼ੀ ਹੁੰਦੀ ਆ ਜਦੋਂ ਉਹਨਾਂ ਨੂੰ ਦੇਖ ਕੇ। ਮੈਂ ਬਲਜਿੰਦਰ ਨੂੰ ਹੁਣ ਦੱਸਦੇ, ਬਲਜਿੰਦਰ ਕਹਿੰਦਾ ਬਾਈ ਉਹ ਮੁੰਡਾ ਤਾਂ, ਮੈਂ ਕਿਹਾ ਉਹ ਹੁਣ ਸਿੱਧੇ ਰਾਹ ਤੇ ਚੜਿਆ ਹੋਇਆ।
ਬਾਈ ਜੀ, ਕਿੰਨਾ ਕੁ ਵਧੀਆ ਲੱਗਦਾ ਹੈ ਵੀ ਜਿੱਥੇ ਯੂਥ ਖਰਾਬ ਵਾਲੇ ਰਸਤੇ ਪਾਸੇ ਤੁਰਦਾ ਸੀਗਾ ਤੇ ਉਸ ਨੂੰ ਸਹੀ ਟਰੈਕ ਦਿਖਾ ਰਹੇ ਹੋ, ਤੇ ਇਹਨਾਂ ਦੇ ਮਾਪਿਓ ਵੀ ਪ੍ਰਸ਼ੰਸਾ ਕਰਦੇ ਨੇ ਕਿ ਨਹੀਂ?
ਬਾਈ ਬੜੀ ਖੁਸ਼ੀ ਹੁੰਦੀ ਆ। ਪਹਿਲਾਂ ਪਹਿਲਾਂ ਹੋਇਆ ਹਨਾ, ਪਹਿਲਾਂ ਪਹਿਲਾਂ ਕਰਨ ਲੱਗ ਗਏ ਵੀ ਮੁੰਡੇ ਇਕੱਠੇ ਕਰਕੇ ਕੀ ਪਤਾ ਹੀ ਕੀ ਕਰੀ ਜਾਂਦੇ ਨੇ, ਵੀ ਕਿਤੇ ਗਲਤ ਪਾਸੇ ਨਾ ਲੱਗ ਜਾਣ, ਵੀ ਦੋ ਚਾਰ ਮੁੰਡੇ ਵਿੱਚ ਉਹੋ ਜਿਹੇ ਸੀਗੇ, ਚਲੋ ਉਹਨਾਂ ਨੇ ਹਟ ਗਏ। ਹੁਣ ਜਿਹਦੇ ਘਰੇ ਜਾਂਦੇ ਅਗਲਾ ਕਹਿੰਦਾ ਯਾਰ ਬਈ ਖੁਸ਼ੀ ਹੁੰਦੀ ਆ ਤੁਸੀਂ ਜਵਾਕ ਲਾਤੇ ਆ। ਇਹ ਹੁਣ ਤੁਹਾਡੇ ਮੂਹਰੇ ਪੇਰੈਂਟਸ ਉਹ ਛੱਡ ਕੇ ਚੱਲੇ, ਉਹ ਸਾਹਮਣੇ ਖੜੇ ਆ, ਉਹ ਆਪ ਛੱਡ ਕੇ ਚੱਲੇ ਬਾਈ, ਤੀਜੇ ਪਿੰਡ ਤੋਂ ਨੇ ਉਹ ਬੰਦੇ।
ਅੱਛਾ ਜੀ।
ਉਹ ਇੱਥੋਂ ਤਿੰਨ ਪਿੰਡ ਛੱਡ ਕੇ ਪਿੰਡ ਆ ਉਹਨਾਂ ਦਾ। ਹੋਰ ਉਹ ਜਵਾਕ ਉਹ ਆ ਗਏ, ਖਹਿਰਿਆਂ ਦੇ ਤਿੰਨ ਜਵਾਕ ਆ ਗਏ। ਇਦਾਂ ਕਰਕੇ ਬਾਈ ਇਹਨਾਂ ਦੇ ਪੇਰੈਂਟਸ ਜਦੋਂ ਟੱਕਰਦੇ ਨੇ, ਬਾਈ ਸਾਡਾ ਜਵਾਕ ਖੇਡਣ ਲੱਗ ਗਿਆ, ਬੜੀ ਖੁਸ਼ੀ ਹੁੰਦੀ ਆ। ਇਦਾਂ ਆਪਦੇ ਮਨ ਨੂੰ ਆਪਾਂ ਤਾਂ ਕਰਾਉਂਦਾ ਸਾਰਾ ਕੁਝ ਮਹਾਰਾਜ ਆ ਬਾਈ।